ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਤੀ ਕਿਸਾਨ ਮੇਲਾ ਪਟਿਆਲਾ ਰੌਣੀ। ਇਹਦਾ ਆਪਾਂ ਪਹਿਲਾ ਪਾਰਟ ਕੱਲ੍ਹ ਅਪਲੋਡ ਕਰਤਾ, ਅੱਜ ਤੁਹਾਨੂੰ ਆਪਾਂ ਦੂਜੇ ਪਾਰਟ 'ਚ ਦਿਖਾਵਾਂਗੇ ਸਾਰਾ ਇਹ ਮੇਲਾ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਬਣੇ ਰਹਿਓ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਆਜੋ ਦਿਖਾਉਂਦੇ ਹਾਂ ਕਿਸਾਨ।
ਲਓ ਜੀ, ਅੱਗੇ ਚੱਲਦੇ ਹਾਂ। ਤੇ ਆਹ ਆ ਗਈ ਅੱਗੇ ਗੋਨਿਕਾ ਫੀਡ। ਲਓ ਵੀ ਅੱਗੇ ਆ ਗਈ ਟਾਟਾ ਵਾਲੀ ਪੰਚ, ਇਹ ਵੀ ਤੁਹਾਨੂੰ ਮੇਲੇ 'ਚ ਦੇਖਣ ਨੂੰ ਮਿਲ ਜੂਗੀ, ਟਾਟਾ ਪੰਚ। ਠੀਕ ਆ ਜੀ, ਅੱਗੇ ਖੜੀ ਆ ਨੈਕਸੌਨ ਟਾਟਾ ਦੀ ਮੈਨੂੰ ਲੱਗਦਾ, ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਹ ਆ ਗਈ ਟਾਟਾ ਦੀ ਨੈਕਸੌਨ। ਲਓ ਜੀ, ਅੱਗੇ ਆ ਗਈ ਸਕੋਡਾ ਵਾਲੇ ਦੀ, ਤੇ ਆਹ ਆ ਗਈਆਂ ਟੋਇਟਾ। ਲਓ ਜੀ, ਆਹ ਟੋਇਟਾ ਦੀ ਗਲਿੰਜਾ, ਜਿਹੜੀ ਕਿ ਬਲੈਨੋ ਦੇ ਸ਼ੇਪ 'ਚ ਆਉਂਦੀ ਹੈ, ਜਿਵੇਂ ਮਰੂਤੀ ਸੁਜ਼ੂਕੀ ਦੀ ਬਲੈਨੋ ਆਉਂਦੀ ਹੈ ਨਾ। ਲਓ ਜੀ, ਤੇ ਉਹ ਖੜੀ ਆ ਉੱਧਰ ਅਰਬਨ ਕਰੂਜ਼ਰ। ਤੇ ਆ ਜਾਓ, ਬਾਕੀ ਔਰਗੈਨਿਕ ਹੈ ਨਾ, ਤੁਹਾਨੂੰ ਸਾਰਾ ਜਿਹੜਾ ਸ਼ਹਿਦ ਹੋ ਗਿਆ, ਜਿਵੇਂ ਹੋਰ ਵੀ ਕਾਫੀ ਕੁਛ ਤੁਹਾਨੂੰ ਜਿਹੜੇ ਪ੍ਰੋਡਕਟ ਉਹ ਮਿਲ ਜਾਣਗੇ। ਆਹ ਜਿਵੇਂ ਸਾਰਾ ਕਿਚਨ ਦਾ ਆ ਗਿਆ ਨਾ। ਲਓ ਵੀ, ਆਹ ਸਾਰਾ ਕਿਚਨ ਦਾ ਆ ਗਿਆ ਨਾ।
आलू जो बनानी है, चिप्स बनानी है, इसको लगा दो, इसमें बनाएगा डिजाइन। वो छोटी चीज कोई भी होती है, हाथ से नहीं काटना है, इसमें लगाना है, इसमें हाथ नहीं कटेगा।
ਲਓ ਜੀ,
इधर से आंटी जी सुनाओ, डिजाइनिंग बनाएगा यहाँ से।
ਬਾਕੀ ਇੱਧਰ ਆ ਗਿਆ ਸਾਰਾ ਇਲੈਕਟ੍ਰੀਕਲ ਸਮਾਨ ਬਿਜਲੀ ਦਾ। ਲਓ ਜੀ, ਜਿਵੇਂ ਕੈਮਰੇ ਵਗੈਰਾ ਹੋ ਗਏ ਨਾ। ਲਓ ਜੀ, ਬਹੁਤ ਇਕੱਠ ਆ, ਤੁਸੀਂ ਦੇਖ ਸਕਦੇ ਹੋ ਨਾ। ਆਹ ਬੁਲਟ ਆ ਗਏ ਇੱਧਰ। ਲਓ ਜੀ, ਆਹ ਬੁਲਟ ਆ ਗਿਆ, ਆਹ ਆ ਗਿਆ, ਆਹ ਸਾਰੇ 'ਚ ਮਾਡਲ ਆਉਂਦੇ ਨੇ ਨਾ। ਲਓ ਜੀ,
ਇੱਕ ਮਿੰਟ ਆ, ਫੜਿਓ ਇਹਨੂੰ ਮਾੜਾ ਜਿਹਾ।
ਲਓ ਜੀ, ਆਹ ਕਲਾਸਿਕ ਆ ਗਿਆ। ਲਓ ਜੀ, ਇਹ ਆ ਗਿਆ 650। ਲਓ ਜੀ, ਤੇ ਆ ਜਾਓ, ਚੱਲਦੇ ਹਾਂ ਆਪਾਂ ਅੱਗੇ।
ਬਾਕੀ ਆਹ ਆ ਗਿਆ ਇੱਧਰ ਸਾਰਾ ਹਨਾ, ਸਟਾਲਾਂ ਐਵੇਂ ਲੱਗੀਆਂ ਹੋਈਆਂ ਦੇਖਣ ਨੂੰ ਮਿਲ ਜਾਣਗੀਆਂ। ਆਹ ਆ ਗਿਆ ਲਓ ਵੀ ਇਲੈਕਟ੍ਰੀਕਲੀ ਸਮਾਨ ਸਾਰਾ। ਲਓ ਵੀ, ਲਓ ਵੀ ਹੁਣ ਤੁਹਾਨੂੰ ਆਪਾਂ ਇੱਧਰ ਦਿਖਾਉਂਦੇ ਆ ਫਸਲਾਂ, ਤੇ ਆਜੋ ਚੱਲਦੇ ਆ। ਪਹਿਲਾ ਮੇਲਾ ਆ ਗਿਆ ਬਰਸੀਮ। ਇਹ ਆ ਗਿਆ ਜੀ 16 ਨਵੰਬਰ ਤੋਂ ਲੈ ਕੇ, ਇਹ BL 44। ਆਹ ਸਾਰੀ ਡਿਟੇਲ ਦੱਸੀ ਹੋਈ ਹੈ ਨਾ ਸਾਰੀ, ਬਲਰ ਹੁੰਦਾ ਹੁਣ ਮੈਂ ਥੋੜ੍ਹਾ ਜਿਹਾ। ਇਹ ਹੁਣ ਦੇਖੋ, ਠੀਕ ਆ ਜੀ। ਅੱਗੇ ਆ ਗਿਆ ਗਰਮੀ ਦੀ ਰੁੱਤ ਵਾਲੀ ਝੋਨਾ, ਕਣਕ, ਮੂੰਗੀ। ਇਹ ਹੈਗਾ PBW 826। ਲਓ ਵੀ, ਤੇ ਆ ਪਿਆਜ਼ ਆ ਗਏ ਹੈ ਨਾ, ਆਹ ਜੀ ਕਿਸਮ ਆ CH27। ਤੇ ਆਹ ਪਿਆਜ਼ ਆ ਗਿਆ ਸੌਣੀ ਵਾਲੇ। ਲਓ ਜੀ, ਬੈਂਗਣ ਆ ਗਏ SML 1827। ਤੇ ਅੱਗੇ ਆ ਗਿਆ ਗੇਂਦਾ, ਇਹ ਸਿਫਾਰਸੀ ਕਿਸਮਾਂ ਨੇ, ਲਵਾਈ 15 ਨਵੰਬਰ ਤੋਂ ਇਹਦੀ। ਲਓ ਜੀ, ਆ ਗੇਂਦਾ ਤੇ ਹਲਦੀ, ਪਿਆਜ਼ PRO 6। ਲਓ ਜੀ, 10 ਜਨਵਰੀ ਨੂੰ ਲਾਈ ਤੀ ਇਹ, ਆਹ ਦੇਖ ਸਕਦੇ ਹੋ। ਬਾਕੀ ਆ ਇੱਧਰ ਹੋਰ ਆ ਗਏ ਹਨਾ ਫਲਦਾਰ ਸਬਜ਼ੀਆਂ। ਲਓ ਵੀ, ਇਹਨਾਂ ਸਾਰਾ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆ ਗਈ PW 826। ਲਓ ਜੀ, ਤੇ ਆਹ ਆ ਗਈ ਇੱਧਰ 826। ਇਹ 826 ਹੋਊਗੀ ਜ਼ੀਰੋ। ਲਓ ਵੀ, ਜ਼ੀਰੋ ਡਰਿਲ ਵਾਲੀ। ਲਓ ਵੀ, ਆਹ ਸਰਫੇਸ ਸੀਡਰ ਨਾਲ ਕਣਕ ਦੀ ਬਿਜਾਈ 826 ਦੀ। ਤੇ ਐਵੇਂ ਦੇਖ ਸਕਦੇ ਹੋ ਸਾਰੀ ਹੈ ਨਾ। ਆ ਬੈਂਡਾ ਉੱਤੇ PW 826। ਲਓ ਵੀ, ਅੱਗੇ ਦੇਖਦੇ ਹਾਂ ਜੋ ਮਿੱਟੀ ਦੇ ਆਧਾਰ ਤੇ ਖਾਦਾਂ ਦੀ ਵਰਤੋਂ ਨਾਲ 826 15 ਨਵੰਬਰ ਤੋਂ। ਬਾਕੀ ਆਹ ਦੇਖ ਲਓ ਡਿਟੇਲ ਪੂਰੀ। ਲਓ ਵੀ, ਆ ਵੀ 826 ਆ। ਲਓ ਵੀ, ਕਿਸਾਨੀ ਢੰਗ ਨਾਲ ਇਹ। ਆ 725 ਆ ਗਈ ਬੀਜ ਦੀ ਸੋਧ ਤੋਂ ਬਾਅਦ ਸਿੱਧੀ, ਬੀਜ ਦੀ ਸੋਧ ਤੋਂ ਬਾਅਦ ਕਣਕ ਦੀ ਬਿਜਾਈ 725। ਲਓ ਵੀ,
ਬਥੇਰਾ ਸੀ ਉਹ ਕਿੱਲੇ ਵਾਲੀ ਘਰੀ ਐ ਵਰਤ ਲਈ।
ਆ ਬੀਜ ਦੀ ਸੋਧ ਤੋਂ ਬਿਨਾਂ 725। ਲਓ ਜੀ, ਆ ਹੈਗੀ ਆ ਬਿਜਾਈ ਦੀ ਨਦੀਨ ਨਾਸਕਾਂ ਦੀ ਵਰਤੋਂ ਨਾਲ ਨਦੀਨਾਂ ਦੀ ਰੋਕਥਾਮ। ਇਹ ਹੈਗੀ ਆ 15 ਨਵੰਬਰ, ਬਿਜਾਈ ਤੋਂ ਤੁਰੰਤ ਬਾਅਦ 300। ਲਓ ਆਹ ਦੇਖੋ ਸਾਰਾ, ਤੇ ਪਹਿਲੀ ਸਿੰਚਾਈ ਤੋਂ ਬਾਅਦ। ਲਓ ਜੀ, ਡਿਟੇਲ ਤੁਸੀਂ ਪੜ੍ਹੀ ਆ ਨਾਲ ਦੀ ਨਾਲ। ਲਓ ਜੀ, ਨਦੀਨ ਕਹਿੰਦੇ ਦੇਖੇ ਜਾ ਸਕਦੇ ਨੇ ਭਾਈ, ਦੇਖ ਲਓ। ਬਾਕੀ ਇਹ ਸਾਰਾ ਇੱਥੇ ਹੈ ਨਾ ਦੱਸਿਆ ਹੁੰਦਾ, ਨਾਲ ਬੀਜ ਨਾਲ ਫਸਲ ਲੱਗੀ ਹੁੰਦੀ ਆ ਵੀ ਕਿਵੇਂ ਦੀ ਫਸਲ ਆ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਜਿਵੇਂ ਹੁਣ ਆਹ ਸਰ੍ਹੋਂ ਆ ਗਈ ਅੱਗੇ ਹੈ ਨਾ, ਰਾਇਆ, ਇਹ ਹੈਗੀ ਆ PH 127। ਲਓ ਜੀ, ਤੇ ਆ ਗੋਭੀ ਸਰ੍ਹੋਂ ਆ ਗਈ ਅੱਗੇ, 156 ਦਿਨਾਂ 'ਚ ਇਹ ਕਹਿੰਦੇ ਤਿਆਰ ਹੁੰਦੀ ਆ। ਲਓ ਵੀ 2155। ਲਓ
ਤੋਤਿਆਂ ਨੇ ਖਾ ਲਈ ਜੀ।
ਲਓ ਵੀ 154 ਦਿਨ ਆ ਵੀ 154 ਦਿਨਾਂ 'ਚ PW zinc 2। ਲਓ ਵੀ 752 PW। ਲਓ ਜੀ, ਲਓ ਜੀ, 133 ਦਿਨ 771 PBW।
ਸਭ ਕੁਦਰਤ ਦੇ ਹੱਥ 'ਚ, ਜੋ ਉਹਨੇ ਕਰਨਾ ਨਾ ਉਹਨੇ ਘੁਮਾ ਦੇਣਾ ਜੀ।
ਲਓ ਵੀ 550।
ਉਹਦੇ ਨਾਲ ਅੱਜ ਤੱਕ ਨਾ ਕੋਈ
ਲਓ ਜੀ 677। ਲਓ ਜੀ,
ਮੈਂ ਬੀਜੀ ਵੀ ਨਹੀਂ ਹੈ ਉਹ।
ਤੇ ਆਹ ਆ ਗਈ 725, ਆਹ ਆ ਗਈ 766। ਲਓ ਜੀ 824। ਲਓ ਜੀ ਦੇਖੋ 869।
ਤੇ 826। ਠੀਕ ਆ ਜੀ। ਐਵੇਂ ਸਾਰੀਆਂ ਫਸਲਾਂ ਜਿਹੜੀਆਂ ਨੇ ਲਾ ਕੇ ਦੱਸੀਆਂ ਨੇ। ਸੋਇਆਬੀਨ, ਪਛੇਤੀ ਕਣਕ PW 752। ਤੇ ਆ ਦੇਖ ਸਕਦੇ ਹੋ। ਲਓ ਜੀ, ਅੱਗੇ ਪਿਆਜ਼ ਆ ਗਏ PR 6, PRO 6। ਲਓ ਜੀ, ਤੇ ਆ ਗਏ ਮੱਕੀ, ਆਲੂ, ਇਹ ਤਾਂ ਉਹੀ ਆ। ਲਓ ਜੀ, ਮੱਕੀ, ਆਲੂ, ਹਾੜੀ ਦੇ ਪਿਆਜ਼, ਮੱਕੀ, ਕਨੋਲਾ, ਸਰੋਂ, ਗਰਮੀ ਦੀ ਰੁੱਤ ਦੀ ਮੂੰਗੀ 2155। ਬਾਕੀ ਸਰੋਂ ਦੇਖੋ। ਲਓ ਜੀ, 771। ਤੇ ਉਧਰ ਬਾਇਓਗੈਸ ਆ ਗਈ ਤੇ ਆਹ ਆ ਗਈ 1707। ਲਓ ਜੀ, ਬਾਕੀ ਇਹ ਤੁਹਾਨੂੰ ਸਾਰਾ ਆਪਾਂ ਦਿਖਾਤੀਆਂ ਫਸਲਾਂ। ਲਓ ਵੀ, ਇੱਧਰੋਂ ਵੀ ਤੁਹਾਨੂੰ ਦਿਖਾ ਦਈਏ, ਇੱਧਰੋਂ ਮਿਲਦੇ ਆ ਬੂਟੇ ਤੇ ਇੱਥੋਂ ਤੁਸੀਂ ਬੂਟੇ ਲੈ ਸਕਦੇ ਹੋ। ਲਓ ਵੀ, ਬਾਕੀ ਇੱਧਰੋਂ ਬੀ। ਲਓ ਵੀ, ਆਹ ਬੂਟੇ ਮਿਲਦੇ ਆ ਇੱਧਰੋਂ ਤੇ ਇੱਧਰੋਂ ਬੀਜ ਵਗੈਰਾ ਮਿਲਦੇ ਆ। ਲਓ ਜੀ, ਤੇ ਬਾਕੀ ਤੁਹਾਨੂੰ ਦਿਖਾਤਾ ਆਪਾਂ ਸਾਰਾ ਇਹ ਕਿਸਾਨ ਮੇਲਾ। ਤੇ ਬਹੁਤ ਇਕੱਠ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਦੀ ਵੀਡੀਓ 'ਚ ਆਪਾਂ ਤੁਹਾਨੂੰ Patiala kisan mela ਦਿਖਾਇਆ, Patiala kisan mela ਰੌਣੀ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।